ਸੋਰਟ ਮਹੱਲਾ ਪੰਜਵਾ ਜਿੱਤ ਪਾ ਹਰਿ ਜੰਮ ਸੋ ਪ੍ਰਸਾਦਰ ਗੁਰ ਪਾਇਆ ਤੋ ਸਹਸ ਸਗਲ ਮਿਰਾਇਆ ਜਿਤ ਪਾ ਹਰਿ ਤਮ ਚਿਤ ਆਇ ਮੈਂ ਇਹ ਪੁਰ ਪਾਇਆ ਤਾਸ ਸਾਸ ਸਗ ਜਮਿਟਾਇਆ ਧਰ ਕੇ ਨਾਮ ਕੀ ਫੰਡਿਆਈ ਰਾਗ ਕੀ ਆਕਤ ਕਹਾਣੀ ਜਨਪੋਲ ਹੈ ਅਮਰ ਬਾਣੀ ਨਾਨਕ ਦਾਸ ਕਹਾਣੀ ਗੁਰੂ ਕੋਰੇ गुरुपूरे जानी वागुचि का खासा